ਤੁਹਾਨੂੰ ਇਹ ਸੁਣ ਕੇ ਯਕੀਨ ਨਹੀਂ ਆਵੇਗਾ ਕਿ ਇੱਕ ਆਮ ਪੰਜਾਬੀ ਨੌਜਵਾਨ, ਜਿਸ ਨੇ ਵਿਦੇਸ਼ ਜਾ ਕੇ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰਨੇ ਚਾਹੇ, ਉਹ ਕਿਵੇਂ ਇੱਕ ਰਾਤ ਵਿੱਚ ਹੀ ਸਭ ਕੁਝ ਖੋ ਬੈਠਾ। ਤੇ ਜਦੋਂ ਸੱਚ ਸਾਹਮਣੇ ਆਇਆ, ਲੋਕ ਹੈਰਾਨ ਰਹਿ ਗਏ। ਇਹ ਕਹਾਣੀ ਹੈ ਮਨਦੀਪ ਸਿੰਘ ਦੀ, ਜਿਹੜਾ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਇੱਕ ਛੋਟੇ ਪਿੰਡ ਸੁਖਪੁਰ ਦਾ ਰਹਿਣ ਵਾਲਾ ਸੀ। ਮਨਦੀਪ ਦੇ ਘਰ ਦੀ ਹਾਲਤ ਵਧੀਆ ਨਹੀਂ ਸੀ। ਪਿਤਾ ਜੀ ਛੋਟੀ ਜਿਹੀ ਖੇਤੀ ਕਰਦੇ ਸਨ, ਮਾਂ ਘਰ ਸੰਭਾਲਦੀ ਸੀ। ਬਚਪਨ ਤੋਂ ਹੀ ਮਨਦੀਪ ਦੀਆਂ ਅੱਖਾਂ ਵਿੱਚ ਵੱਡੇ ਸੁਪਨੇ ਸਨ। ਉਹ ਆਪਣੇ ਅਧਿਆਪਕਾਂ ਨੂੰ ਕਹਿੰਦਾ ਸੀ, ਇੱਕ ਦਿਨ ਮੈਂ ਵੀ ਕੈਨੇਡਾ ਜਾਵਾਂਗਾ, ਵੱਡੀ ਡਿਗਰੀ ਕਰਾਂਗਾ ਤੇ ਘਰ ਦਾ ਨਾਂ ਰੋਸ਼ਨ ਕਰਾਂਗਾ। ਪਰ ਪੈਸੇ ਕਿੱਥੋਂ ਆਣੇ ਸਨ? ਮਾਂ ਨੇ ਆਪਣੇ ਗਹਿਣੇ ਵੇਚ ਦਿੱਤੇ, ਪਿਤਾ ਜੀ ਨੇ ਦੋ ਕਿੱਲੇ ਜ਼ਮੀਨ ਵੇਚੀ। ਘਰ ਦੇ ਲੋਕਾਂ ਨੇ ਕਿਹਾ, ਬੜਾ ਜੋਖਮ ਹੈ, ਪਰ ਪੁੱਤ ਦੇ ਭਵਿੱਖ ਲਈ ਕਰਨਾ ਹੀ ਪੈਣਾ ਹੈ। ਫਿਰ ਮਨਦੀਪ ਪਿੰਡ ਦੇ ਹੀ ਇੱਕ ਮਸ਼ਹੂਰ ਏਜੰਟ ਬਲਜੀਤ ਕੋਲ ਗਿਆ। ਬਲਜੀਤ ਨੇ ਵਾਅਦਾ ਕੀਤਾ, ਤੈਨੂੰ ਮੈਂ ਟੋਰਾਂਟੋ ਦੇ ਨਾਮੀ ਕਾਲਜ ਵਿੱਚ ਦਾਖਲਾ ਦਿਵਾਉਂਗਾ, ਵੀਜ਼ਾ ਤੈਨੂੰ ਪੱਕਾ ਮਿਲੇਗਾ, ਬਸ ਤੂੰ ਪੈਸੇ ਜੋੜ। ਮਨਦੀਪ ਦੇ ਮਾਪਿਆਂ ਨੇ ਹਜ਼ਾਰਾਂ ਕਰਜ਼ਾ ਲਿਆ, ਪੈਸੇ ਦਿੱਤੇ ਅਤੇ ਜਲਦੀ ਹੀ ਉਸ ਦੇ ਹੱਥ ਵਿੱਚ ਇੱਕ ਐਡਮਿਸ਼ਨ ਲੈਟਰ ਆ ਗਿਆ। ਉਸ ਵੇਲੇ ਪਰਿਵਾਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਸਾਡਾ ਪੁੱਤ ਹੁਣ ਕੈਨੇਡਾ ਜਾਵੇਗਾ। ਇਹ ਸੁਪਨਾ ਜਿਵੇਂ ਹਕੀਕਤ ਬਣ ਗਿਆ ਸੀ। ਪਰ ਮਨਦੀਪ ਨਹੀਂ ਜਾਣਦਾ ਸੀ ਕਿ ਇਹ ਸੁਪਨਾ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਖਾਂਤ ਬਣਨ ਵਾਲਾ ਸੀ। ਦੋ ਹਜ਼ਾਰ ਸਤਾਰਾਂ ਦੀ ਸਰਦੀ ਦਾ ਮੌਸਮ ਸੀ। ਜਦੋਂ ਮਨਦੀਪ ਸਿੰਘ ਨੇ ਟੋਰਾਂਟੋ ਦੀ ਧਰਤੀ ਤੇ ਪੈਰ ਰੱਖਿਆ, ਤਾਂ ਹਵਾਈ ਅੱਡੇ ਤੋਂ ਬਾਹਰ ਨਿਕਲਦਿਆਂ ਹੀ ਉਸ ਦੇ ਚਿਹਰੇ ਨਾਲ ਟਕਰਾਈਆਂ ਠੰਡੀਆਂ ਹਵਾਵਾਂ ਨੇ ਉਸ ਨੂੰ ਇੱਕ ਪਲ ਲਈ ਸਹਿਮਾ ਦਿੱਤਾ। ਇਹ ਕੀ ਜਗ੍ਹਾ ਹੈ? ਇੱਥੇ ਤਾਂ ਸਾਹ ਲੈਣਾ ਵੀ ਔਖਾ ਹੋ ਰਿਹਾ ਹੈ, ਉਸਨੇ ਆਪਣੇ ਆਪ ਨਾਲ ਕਿਹਾ। ਪਰ ਉਸ ਦੇ ਦਿਲ ਵਿੱਚ ਖੁਸ਼ੀ ਸੀ। ਉਹ ਸੋਚਦਾ, ਮੈਂ ਹੁਣ ਆਪਣੇ ਸੁਪਨਿਆਂ ਦੇ ਦੇਸ਼ ਵਿੱਚ ਹਾਂ, ਹੁਣ ਮੇਰੀ ਕਿਸਮਤ ਬਦਲਣੀ ਹੀ ਬਦਲਣੀ ਹੈ। ਮਨਦੀਪ ਨੂੰ ਪਿੰਡ ਦੇ ਇੱਕ ਜਾਣ ਪਹਿਚਾਣ ਵਾਲੇ ਨੇ ਇੱਕ ਬੇਸਮੈਂਟ ਵਿੱਚ ਰਿਹਾਇਸ਼ ਦਿਵਾਈ। ਛੋਟਾ ਜਿਹਾ ਕਮਰਾ, ਛੱਤ ਤੋਂ ਪਾਣੀ ਟਪਕਣ ਵਾਲੀ ਦੀਵਾਰ ਤੇ ਇੱਕ ਹੀਟਰ ਜੋ ਬਸ ਨਾਮ ਲਈ ਹੀ ਚੱਲਦਾ ਸੀ। ਉਸ ਨੂੰ ਕਮਰਾ ਤਿੰਨ ਹੋਰ ਪੰਜਾਬੀ ਵਿਦਿਆਰਥੀਆਂ ਨਾਲ ਸਾਂਝਾ ਕਰਨਾ ਪੈਂਦਾ ਸੀ। ਰਾਤ ਨੂੰ ਜਦੋਂ ਸੌਂਦਾ ਤਾਂ ਪਾਸੇ ਵਾਲੇ ਰੂਮ ਵਿੱਚ ਹੀਟਰ ਦੀ ਆਵਾਜ਼, ਕਿਸੇ ਦੇ ਖੰਘਣ ਦੀਆਂ ਆਵਾਜ਼ਾਂ ਤੇ ਉੱਪਰ ਮਕਾਨ ਮਾਲਕ ਦੇ ਕੁੱਤੇ ਦੇ ਭੌਂਕਣ ਦੀਆਂ ਆਵਾਜ਼ਾਂ, ਇਹ ਸਭ ਮਿਲ ਕੇ ਉਸ ਦੀ ਨੀਂਦ ਚੁਰਾ ਲੈਂਦੀਆਂ। ਪਹਿਲੇ ਹਫ਼ਤੇ ਹੀ ਉਸ ਨੂੰ ਪਤਾ ਲੱਗ ਗਿਆ ਕਿ ਇੱਥੇ ਜ਼ਿੰਦਗੀ ਉਹ ਨਹੀਂ ਜੋ ਪਿੰਡ ਵਿੱਚ ਸੁਣੀ ਜਾਂਦੀ ਸੀ ਕਿ ਕੈਨੇਡਾ ਪਹੁੰਚਦਿਆਂ ਹੀ ਡਾਲਰ ਵਰ੍ਹਦੇ ਹਨ। ਅਸਲ ਵਿੱਚ ਇੱਥੇ ਹਰ ਡਾਲਰ ਲਈ ਖੂਨ ਪਸੀਨਾ ਇਕੱਠਾ ਕਰਨਾ ਪੈਂਦਾ ਸੀ। ਮਨਦੀਪ ਨੇ ਟੋਰਾਂਟੋ ਦੇ ਇੱਕ ਕਾਲਜ ਵਿੱਚ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਜੁਆਇਨ ਕੀਤਾ। ਪਹਿਲੀ ਕਲਾਸ ਵਿੱਚ ਹੀ ਉਸਨੇ ਵੇਖਿਆ ਕਿ ਕਿਵੇਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿਦਿਆਰਥੀ ਇਕੱਠੇ ਬੈਠੇ ਹਨ। ਚੀਨ, ਅਫਰੀਕਾ, ਕੋਰੀਆ ਤੇ ਕੁਝ ਸਥਾਨਕ ਕੈਨੇਡੀਅਨ ਵੀ। ਉਸ ਨੂੰ ਅੰਗਰੇਜ਼ੀ ਵਿੱਚ ਗੱਲ ਕਰਨ ਵਿੱਚ ਔਖਾ ਲੱਗਦਾ ਸੀ। ਜਦੋਂ ਪ੍ਰੋਫੈਸਰ ਕੋਈ ਸਵਾਲ ਪੁੱਛਦਾ, ਉਹ ਘਬਰਾਹਟ ਕਰਕੇ ਚੁੱਪ ਰਹਿੰਦਾ। ਪਰ ਹੌਲੀ-ਹੌਲੀ ਉਸਨੇ ਹਿੰਮਤ ਜੁਟਾਈ ਤੇ ਬੋਲਣਾ ਸ਼ੁਰੂ ਕੀਤਾ।
ਦਿਨ ਵਿੱਚ ਕਲਾਸਾਂ, ਰਾਤ ਨੂੰ ਕੰਮ, ਇਹ ਉਸ ਦੀ ਰੂਟੀਨ ਬਣ ਗਿਆ। ਉਸ ਨੂੰ ਇੱਕ ਰੈਸਟੋਰੈਂਟ ਵਿੱਚ ਡਿਸ਼ ਵਾਸ਼ਰ ਦੀ ਨੌਕਰੀ ਮਿਲੀ। ਰਾਤ ਦੇ ਦਸ ਵਜੇ ਤੋਂ ਸਵੇਰੇ ਚਾਰ ਵਜੇ ਤੱਕ ਉਹ ਬਰਤਨ ਮਾਂਜਦਾ। ਹੱਥ ਠੰਡ ਪਾਣੀ ਨਾਲ ਸੁੰਨ ਹੋ ਜਾਂਦੇ, ਕਈ ਵਾਰ ਛਾਲੇ ਪੈ ਜਾਂਦੇ। ਪਰ ਜਦੋਂ ਵੀ ਉਸ ਦੀ ਥਕਾਵਟ ਹੱਦ ਤੋਂ ਵੱਧ ਜਾਂਦੀ, ਉਹ ਆਪਣੇ ਮਾਪਿਓ ਦੀਆਂ ਕੁਰਬਾਨੀਆਂ ਯਾਦ ਕਰਦਾ। ਮਾਂ ਨੇ ਗਹਿਣੇ ਵੇਚ ਦਿੱਤੇ, ਪਿਤਾ ਜੀ ਨੇ ਜ਼ਮੀਨ ਵੇਚੀ, ਹੁਣ ਮੇਰੇ ਹਾਰ ਮੰਨਣ ਦਾ ਸਵਾਲ ਹੀ ਨਹੀਂ। ਮਨਦੀਪ ਦੇ ਘਰ ਰੂਮਮੇਟ ਵੀ ਪੰਜਾਬੀ ਵਿਦਿਆਰਥੀ ਸਨ। ਰਾਤ ਨੂੰ ਜਦੋਂ ਸਾਰੇ ਇਕੱਠੇ ਹੁੰਦੇ ਤਾਂ ਕੋਈ ਚਾਹ ਬਣਾਉਂਦਾ, ਕੋਈ ਮੱਠੀ ਗੁੰਨਦਾ ਤੇ ਸਭ ਮਿਲ ਕੇ ਆਪਣੇ ਆਪਣੇ ਤਜਰਬੇ ਸਾਂਝੇ ਕਰਦੇ। ਇੱਕ ਦੋਸਤ ਕਹਿੰਦਾ, "ਯਾਰ, ਅੱਜ ਬੱਸ ਮਿਸ ਹੋ ਗਈ, ਮਾਈਨਸ ਪੰਦਰਾਂ ਡਿਗਰੀ ਵਿੱਚ ਤਿੰਨ ਕਿਲੋਮੀਟਰ ਪੈਦਲ ਆਇਆ ਹਾਂ।" ਦੂਜਾ ਹੱਸ ਕੇ ਕਹਿੰਦਾ, "ਮੈਂ ਤਾਂ ਗਲਵਜ਼ ਭੁੱਲ ਗਿਆ ਸੀ, ਹੱਥ ਅਜੇ ਵੀ ਸੁੰਨ ਨੇ।" ਇਹ ਗੱਲਾਂ ਸੁਣ ਕੇ ਮਨਦੀਪ ਸੋਚਦਾ, ਸਿਰਫ ਮੈਂ ਹੀ ਨਹੀਂ, ਸਾਰੇ ਹੀ ਇੱਥੇ ਸੰਘਰਸ਼ ਕਰ ਰਹੇ ਨੇ। ਇਹ ਰਾਹ ਸੌਖਾ ਨਹੀਂ, ਪਰ ਅਸੀਂ ਸਾਰੇ ਇੱਕ ਦੂਜੇ ਦਾ ਸਹਾਰਾ ਹਾਂ। ਹਰ ਐਤਵਾਰ ਉਹ ਆਪਣੇ ਮਾਪਿਆਂ ਨਾਲ ਵੀਡੀਓ ਕਾਲ ਕਰਦਾ। ਮਾਂ ਪੁੱਛਦੀ, "ਪੁੱਤ, ਠੰਡ ਬਹੁਤ ਹੈ, ਖਾਣਾ ਖਾ ਲੈਣਾ ਹੈ?" ਮਨਦੀਪ ਮੁਸਕਰਾ ਕੇ ਕਹਿੰਦਾ, "ਮਾਂ, ਮੈਂ ਬਿਲਕੁਲ ਠੀਕ ਹਾਂ, ਬੜਾ ਮਜ਼ਾ ਆ ਰਿਹਾ ਹੈ, ਛੇਤੀ ਹੀ ਪੈਸੇ ਭੇਜਾਂਗਾ।" ਪਰ ਹਕੀਕਤ ਇਹ ਸੀ ਕਿ ਕਈ ਵਾਰ ਉਸ ਕੋਲ ਆਪਣੇ ਲਈ ਵੀ ਖਾਣ ਲਈ ਪੈਸੇ ਨਹੀਂ ਹੁੰਦੇ। ਉਹ ਰੈਸਟੋਰੈਂਟ ਤੋਂ ਬਚਿਆ ਖੁਚਿਆ ਖਾਣਾ ਹੀ ਘਰ ਲੈ ਜਾਂਦਾ, ਪਰ ਉਹ ਕਦੇ ਘਰ ਨਹੀਂ ਦੱਸਦਾ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸ ਦੇ ਮਾਪੇ ਚਿੰਤਾ ਕਰਨ। ਹੌਲੀ-ਹੌਲੀ ਉਸਨੇ ਆਪਣੇ ਕਾਲਜ ਵਿੱਚ ਵਧੀਆ ਨੰਬਰ ਲੈਣੇ ਸ਼ੁਰੂ ਕਰ ਦਿੱਤੇ। ਪ੍ਰੋਫੈਸਰਾਂ ਨੇ ਵੀ ਉਸ ਦੀ ਮਿਹਨਤ ਦੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ। ਉਹ ਸੋਚਦਾ, ਜੇ ਮੈਂ ਇਸੇ ਤਰ੍ਹਾਂ ਮਿਹਨਤ ਕਰਦਾ ਰਿਹਾ ਤਾਂ ਮੈਂ ਆਪਣਾ ਭਵਿੱਖ ਬਦਲ ਲਵਾਂਗਾ। ਇੱਕ ਦਿਨ ਆਪਣੀ ਮਾਂ ਲਈ ਸੋਨੇ ਦੀ ਚੂੜੀ ਤੇ ਪਿਤਾ ਜੀ ਲਈ ਨਵਾਂ ਟਰੈਕਟਰ ਲਵਾਂਗਾ। ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸ ਦੇ ਸੁਪਨੇ ਦੇ ਹੇਠਾਂ ਇੱਕ ਝੂਠ ਦੀ ਬੁਨਿਆਦ ਪਈ ਹੋਈ ਸੀ। ਜਿਸ ਦਿਨ ਇਹ ਸੱਚ ਸਾਹਮਣੇ ਆਉਣਾ ਸੀ, ਉਸ ਦੀ ਸਾਰੀ ਦੁਨੀਆ ਹੀ ਉਲਟ ਜਾਣੀ ਸੀ। ਜਿਵੇਂ-ਜਿਵੇਂ ਮਹੀਨੇ ਬੀਤਦੇ ਗਏ, ਮਨਦੀਪ ਸਿੰਘ ਨੂੰ ਲੱਗਣ ਲੱਗਾ ਕਿ ਹੁਣ ਉਸ ਦੀ ਜ਼ਿੰਦਗੀ ਸਹੀ ਰਾਹ ਤੇ ਚੱਲ ਪਈ ਹੈ। ਕਾਲਜ ਵਿੱਚ ਵਧੀਆ ਨੰਬਰ, ਕੰਮ 'ਚ ਇਮਾਨਦਾਰੀ ਤੇ ਘਰ ਵਾਲਿਆਂ ਨੂੰ ਪੈਸੇ ਭੇਜਣ ਦਾ ਸਿਲਸਿਲਾ, ਸਭ ਕੁਝ ਸੁਪਨੇ ਵਾਂਗ ਸੀ। ਪਰ ਕਿਸਮਤ ਨੇ ਇੱਕ ਅਜਿਹਾ ਪੱਤਾ ਖੇਡਿਆ ਜਿਸ ਨੇ ਉਸ ਦੀ ਦੁਨੀਆ ਹੀ ਉਲਟਾ ਦਿੱਤੀ। ਇੱਕ ਸਵੇਰ ਉਹ ਆਪਣੇ ਬੇਸਮੈਂਟ ਦੇ ਛੋਟੇ ਜਿਹੇ ਕਮਰੇ ਵਿੱਚ ਬੈਠ ਕੇ ਨਾਸ਼ਤਾ ਕਰ ਰਿਹਾ ਸੀ ਕਿ ਡਾਕ ਵਿਚਕਾਰ ਆਈ ਇੱਕ ਚਿੱਠੀ ਨੇ ਉਸ ਦੀ ਧੜਕਣ ਤੇਜ਼ ਕਰ ਦਿੱਤੀ। ਉਸਨੇ ਲਿਫਾਫਾ ਖੋਲ੍ਹਿਆ ਤੇ ਅੱਖਾਂ ਜਾਮ ਗਈਆਂ। ਚਿੱਠੀ ਵਿੱਚ ਲਿਖਿਆ ਸੀ, "ਤੁਹਾਡਾ ਐਡਮਿਸ਼ਨ ਲੈਟਰ ਫਰਜ਼ੀ ਹੈ, ਤੁਹਾਡਾ ਸਟੱਡੀ ਪਰਮਿਟ ਤੁਰੰਤ ਰੱਦ ਕੀਤਾ ਜਾਂਦਾ ਹੈ।" ਮਨਦੀਪ ਦੇ ਹੱਥੋਂ ਚਾਹ ਦਾ ਕੱਪ ਡਿੱਗ ਪਿਆ। "ਇਹ ਕੀ ਮਜ਼ਾਕ ਹੈ? ਇਹ ਕਿਵੇਂ ਹੋ ਸਕਦਾ ਹੈ?" ਉਹ ਆਪਣੇ ਆਪ ਨਾਲ ਬੁੜਬੁੜਾਇਆ। ਉਹ ਤੁਰੰਤ ਆਪਣੇ ਕਾਲਜ ਗਿਆ। ਐਡਮਿਨ ਦਫ਼ਤਰ ਵਿੱਚ ਕਾਗਜ਼ ਦਿਖਾ ਕੇ ਕਿਹਾ, "ਮੈਨੂੰ ਇਹ ਲੈਟਰ ਤੁਹਾਡੇ ਕਾਲਜ ਨੇ ਦਿੱਤਾ ਸੀ, ਤੁਸੀਂ ਹੀ ਪੁਸ਼ਟੀ ਕਰੋ।" ਪਰ ਉੱਥੇ ਬੈਠੀ ਲੇਡੀ ਅਧਿਕਾਰੀ ਨੇ ਬੜੇ ਠੰਡੇ ਲਹਿਜੇ ਵਿੱਚ ਕਿਹਾ, "ਸੌਰੀ, ਸਾਨੂੰ ਤੁਹਾਡਾ ਕੋਈ ਰਿਕਾਰਡ ਨਹੀਂ ਮਿਲਿਆ। ਇਹ ਲੈਟਰ ਸਾਡੇ ਵੱਲੋਂ ਕਦੇ ਜਾਰੀ ਹੀ ਨਹੀਂ ਕੀਤਾ ਗਿਆ।" ਮਨਦੀਪ ਨੂੰ ਅਜਿਹਾ ਲੱਗਿਆ ਜਿਵੇਂ ਕਿਸੇ ਨੇ ਉਸਦੇ ਪੈਰਾਂ ਹੇਠੋਂ ਧਰਤੀ ਖਿੱਚ ਲਈ ਹੋਵੇ। ਉਹ ਤੁਰੰਤ ਆਪਣੇ ਏਜੰਟ ਨੂੰ ਕਾਲ ਕਰਨ ਲੱਗਾ, ਪਰ ਫੋਨ ਬੰਦ। WhatsApp ਤੇ ਮੈਸੇਜ, ਸਿਰਫ ਇੱਕ ਟਿਕ। Facebook profile delete.
ਉਸ ਨੂੰ ਹੁਣ ਸਮਝ ਆਇਆ ਕਿ ਉਹ ਇੱਕ ਵੱਡੇ ਫਰਾਡ ਦਾ ਸ਼ਿਕਾਰ ਹੋ ਗਿਆ ਹੈ। ਸ਼ਾਮ ਨੂੰ ਉਸਨੇ ਮਾਂ ਨੂੰ ਵੀਡੀਓ ਕਾਲ ਕੀਤੀ। ਮਾਂ ਦੇ ਚਿਹਰੇ ਤੇ ਹਮੇਸ਼ਾ ਵਾਲੀ ਮੁਸਕਰਾਹਟ ਸੀ। "ਪੁੱਤ, ਅੱਜ ਕਿੰਨਾ ਸੋਹਣਾ ਲੱਗ ਰਿਹਾ ਹੈ, ਖਾ ਲਿਆ?" ਪਰ ਮਨਦੀਪ ਦੀਆਂ ਅੱਖਾਂ ਭਰ ਆਈਆਂ। ਉਹ ਚੁੱਪ ਰਿਹਾ। ਮਾਂ ਨੇ ਫਿਰ ਪੁੱਛਿਆ, "ਕੀ ਹੋਇਆ?" ਅੰਤ ਵਿੱਚ ਉਹ ਟੁੱਟ ਕੇ ਰੋ ਪਿਆ।
ਮਾਂ, ਮੇਰਾ ਲੈਟਰ ਫਰਜ਼ੀ ਨਿਕਲਿਆ। ਮੇਰਾ ਵੀਜ਼ਾ ਰੱਦ ਹੋ ਗਿਆ। ਮਾਂ ਦੇ ਹੱਥੋਂ ਦੁਪੱਟਾ ਸਲਿੱਪ ਹੋ ਗਿਆ। ਹਾਏ ਰੱਬਾ, ਅਸੀਂ ਤਾਂ ਸਾਰੇ ਗਹਿਣੇ ਵੇਚ ਦਿੱਤੇ, ਜ਼ਮੀਨ ਵੀ ਗਈ, ਹੁਣ ਅਸੀਂ ਕੀ ਕਰਾਂਗੇ? ਮਨਦੀਪ ਨੇ ਮਾਂ ਨੂੰ ਚੁੱਪ ਕਰਾਇਆ, ਪਰ ਉਸ ਦਾ ਦਿਲ ਅੰਦਰੋਂ ਚੀਖ ਰਿਹਾ ਸੀ। ਉਹ ਰਾਤ ਮਨਦੀਪ ਨੇ ਨੀਂਦ ਦੀਆਂ ਕਈਆਂ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਉਸ ਦੇ ਮਨ ਵਿੱਚ ਸਿਰਫ ਇੱਕ ਹੀ ਸਵਾਲ ਆਉਂਦਾ, ਮੇਰਾ ਕਸੂਰ ਕੀ ਸੀ? ਮੈਂ ਤਾਂ ਸਿਰਫ ਆਪਣੇ ਪਰਿਵਾਰ ਦਾ ਸੁਪਨਾ ਪੂਰਾ ਕਰਨਾ ਚਾਹੁੰਦਾ ਸੀ। ਉਸ ਦੇ ਦੋਸਤਾਂ ਨੇ ਹੌਸਲਾ ਦਿੱਤਾ, ਭਰਾ, ਤੂੰ ਇਕੱਲਾ ਨਹੀਂ, ਬਹੁਤ ਸਾਰੇ ਵਿਦਿਆਰਥੀ ਫਰਜ਼ੀ ਡਾਕੂਮੈਂਟਸ ਦਾ ਸ਼ਿਕਾਰ ਹੋਏ ਨੇ, ਲੜਾਈ ਲੜਨੀ ਪਵੇਗੀ। ਪਰ ਮਨਦੀਪ ਨੂੰ ਪਤਾ ਸੀ ਕਿ ਇਹ ਲੜਾਈ ਸੌਖੀ ਨਹੀਂ। ਸਿਸਟਮ ਦੇ ਖਿਲਾਫ ਖੜਨਾ ਮਿੱਟੀ ਵਿੱਚ ਪੈਰ ਗੱਡਣ ਵਾਂਗ ਸੀ। ਚਿੱਠੀ ਪੜ੍ਹ ਕੇ ਮਨਦੀਪ ਦੀਆਂ ਅੱਖਾਂ ਵਿੱਚੋਂ ਨੀਂਦ ਉੱਡ ਗਈ ਸੀ। ਹਰ ਦਿਨ ਉਹਨਾਂ ਸ਼ਬਦਾਂ ਦੀਆਂ ਗੂੰਜਾਂ ਉਸ ਦੇ ਦਿਮਾਗ ਵਿੱਚ ਵੱਜਦੀਆਂ ਸਨ। ਤੁਹਾਡਾ ਐਡਮਿਸ਼ਨ ਲੈਟਰ ਫਰਜ਼ੀ ਹੈ। ਤੁਹਾਡਾ ਵੀਜ਼ਾ ਰੱਦ ਕੀਤਾ ਜਾਂਦਾ ਹੈ। ਉਹ ਇੱਕ ਪਾਸੇ ਆਪਣੇ ਮਾਪਿਆਂ ਨੂੰ ਵੇਖਦਾ ਸੀ ਜੋ ਪੰਜਾਬ ਵਿੱਚ ਉਸ ਦੇ ਸੁਪਨੇ ਲਈ ਸਭ ਕੁਝ ਵੇਚ ਬੈਠੇ ਸਨ, ਦੂਜੇ ਪਾਸੇ ਉਸ ਦੀ ਆਪਣੀ ਜ਼ਿੰਦਗੀ ਸੀ ਜੋ ਹੁਣ ਇੱਕ ਹਨੇਰੇ ਖੱਡ ਵਿੱਚ ਡਿੱਗਦੀ ਨਜ਼ਰ ਆ ਰਹੀ ਸੀ। ਪਰ ਮਨਦੀਪ ਉਹ ਮੁੰਡਾ ਨਹੀਂ ਸੀ ਜੋ ਹਾਰ ਮੰਨ ਲਵੇ। ਉਸਨੇ ਸੋਚਿਆ, ਜੇ ਇਹ ਜੰਗ ਮੇਰੇ ਨਾਲ ਲੜਨ ਲਈ ਆਈ ਹੈ ਤਾਂ ਮੈਂ ਵੀ ਇਹਨੂੰ ਛੱਡਾਂਗਾ ਨਹੀਂ। ਸੱਚਾਈ ਲਈ ਖੜਨਾ ਹੀ ਪਵੇਗਾ। ਮਨਦੀਪ ਨੇ ਆਪਣੇ ਦੋਸਤਾਂ ਨਾਲ ਆਪਣੀ ਗੱਲ ਸਾਂਝੀ ਕੀਤੀ। ਜਦੋਂ ਉਸਨੇ ਆਪਣੀ ਕਹਾਣੀ ਦੱਸੀ ਤਾਂ ਕਈ ਹੋਰ ਵਿਦਿਆਰਥੀ ਵੀ ਸਾਹਮਣੇ ਆਏ। ਕਿਸੇ ਨੇ ਕਿਹਾ, ਮੇਰਾ ਵੀਜ਼ਾ ਰੀਨਿਊ ਨਹੀਂ ਹੋਇਆ ਕਿਉਂਕਿ ਲੈਟਰ ਫਰਜ਼ੀ ਸੀ। ਹੋਰ ਨੇ ਕਿਹਾ, ਮੈਂ ਵੀ ਉਹੀ ਏਜੰਟ ਕੋਲੋਂ ਕੰਮ ਕਰਵਾਇਆ ਸੀ, ਹੁਣ ਮੇਰੇ ਕੋਲ ਵੀ ਨੋਟਿਸ ਆ ਗਿਆ ਹੈ। ਇਹ ਸੁਣ ਕੇ ਮਨਦੀਪ ਨੂੰ ਅਹਿਸਾਸ ਹੋਇਆ ਕਿ ਉਹ ਇਕੱਲਾ ਨਹੀਂ, ਬਲਕਿ ਸੈਂਕੜੇ ਪੰਜਾਬੀ ਵਿਦਿਆਰਥੀ ਇਸ ਧੋਖਾਧੜੀ ਦਾ ਸ਼ਿਕਾਰ ਹੋਏ ਹਨ। ਉਸਨੇ ਸੋਚਿਆ, ਜੇ ਅਸੀਂ ਸਭ ਇਕੱਠੇ ਹੋ ਜਾਈਏ ਤਾਂ ਸਾਡੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਮਨਦੀਪ ਅਤੇ ਹੋਰ ਵਿਦਿਆਰਥੀਆਂ ਨੇ ਟੋਰਾਂਟੋ ਦੇ ਡਾਊਨਟਾਊਨ ਵਿੱਚ ਪਹਿਲਾ ਪ੍ਰੋਟੈਸਟ ਕਰਨ ਦਾ ਫੈਸਲਾ ਕੀਤਾ। ਉਹ ਸਭ ਆਪਣੇ ਹੱਥਾਂ ਵਿੱਚ ਬੈਨਰ ਲੈ ਕੇ ਖੜ੍ਹੇ ਹੋਏ। We are victims, not criminals. Punish agents, not students. ਪਹਿਲਾਂ ਤਾਂ ਲੋਕ ਲੰਘਦੇ ਸਮੇਂ ਸਿਰਫ ਤੱਕਦੇ ਰਹੇ, ਪਰ ਫਿਰ ਮੀਡੀਆ ਦੇ ਕੈਮਰੇ ਆਉਣੇ ਸ਼ੁਰੂ ਹੋ ਗਏ। ਇੱਕ ਰਿਪੋਰਟਰ ਨੇ ਮਨਦੀਪ ਤੋਂ ਪੁੱਛਿਆ, "ਤੁਸੀਂ ਇੱਥੇ ਕਿਉਂ ਖੜ੍ਹੇ ਹੋ?" ਮਨਦੀਪ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਅਸੀਂ ਧੋਖਾਧੜੀ ਦੇ ਸ਼ਿਕਾਰ ਹਾਂ। ਸਾਡਾ ਕਸੂਰ ਸਿਰਫ ਇੰਨਾ ਸੀ ਕਿ ਅਸੀਂ ਆਪਣੇ ਸੁਪਨਿਆਂ ਤੇ ਭਰੋਸਾ ਕੀਤਾ। ਹੁਣ ਸਾਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਕੀ ਇਹ ਨਿਆਂ ਹੈ?" ਇਹ ਇੰਟਰਵਿਊ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਪੰਜਾਬੀ ਕਮਿਊਨਿਟੀ ਵਿੱਚ ਚਰਚਾ ਸ਼ੁਰੂ ਹੋ ਗਈ। ਹਰ ਕੋਈ ਕਹਿਣ ਲੱਗਾ, ਬੱਚੇ ਬੇਕਸੂਰ ਹਨ, ਦੋਸ਼ੀ ਤਾਂ ਉਹ ਏਜੰਟ ਨੇ ਜਿਨ੍ਹਾਂ ਨੇ ਇਹ ਖੇਡ ਖੇਡੀ। ਹੌਲੀ-ਹੌਲੀ ਪੰਜਾਬੀ ਕਮਿਊਨਿਟੀ ਮਨਦੀਪ ਅਤੇ ਉਸ ਦੇ ਦੋਸਤਾਂ ਦੇ ਨਾਲ ਖੜ੍ਹੀ ਹੋ ਗਈ। ਗੁਰਦੁਆਰਿਆਂ ਵਿੱਚ ਇਸ਼ਤਿਹਾਰ ਲੱਗਣ ਲੱਗੇ, ਆਓ ਆਪਣੇ ਨੌਜਵਾਨਾਂ ਨੂੰ ਬਚਾਓ। ਕਈ ਸਿਆਸੀ ਆਗੂ ਵੀ ਸਾਹਮਣੇ ਆਏ ਤੇ ਕਿਹਾ, ਅਸੀਂ ਸਰਕਾਰ ਨਾਲ ਗੱਲ ਕਰਾਂਗੇ। ਇਹ ਸਹਿਯੋਗ ਮਨਦੀਪ ਲਈ ਇੱਕ ਨਵੀਂ ਉਮੀਦ ਸੀ। ਉਹ ਸੋਚਦਾ, ਸ਼ਾਇਦ ਹੁਣ ਸਾਡੀ ਆਵਾਜ਼ ਸੁਣੀ ਜਾਵੇ। ਪਰ ਜਦੋਂ ਕੈਨੇਡੀਅਨ ਸਰਕਾਰ ਦੇ ਬੁਲਾਰੇ ਨੇ ਪ੍ਰੈਸ ਕਾਨਫਰੰਸ ਕੀਤੀ, ਤਾਂ ਉਹਨਾਂ ਦੇ ਬੋਲ ਮਨਦੀਪ ਦੇ ਦਿਲ ਨੂੰ ਤੀਰ ਵਾਂਗ ਚੀਰ ਗਏ। ਉਸਨੇ ਕਿਹਾ, ਨਿਯਮ ਨਿਯਮ ਹੁੰਦੇ ਹਨ। ਜਿਹੜੇ ਵਿਦਿਆਰਥੀ ਫਰਜ਼ੀ ਡਾਕੂਮੈਂਟਸ ਨਾਲ ਆਏ ਹਨ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ, ਚਾਹੇ ਉਹਨਾਂ ਨੂੰ ਧੋਖਾ ਹੀ ਕਿਉਂ ਨਾ ਦਿੱਤਾ ਗਿਆ ਹੋਵੇ। ਇਹ ਸੁਣ ਕੇ ਮਨਦੀਪ ਟੁੱਟ ਗਿਆ। ਉਹ ਸੋਚਦਾ ਰਿਹਾ ਕਿ ਜਿਸ ਕਾਨੂੰਨ ਨੂੰ ਮੈਂ ਇੱਥੇ ਆ ਕੇ ਮੰਨਿਆ, ਉਹੀ ਕਾਨੂੰਨ ਅੱਜ ਮੇਰੇ ਸੁਪਨੇ ਤੋੜ ਰਿਹਾ ਹੈ। ਉਹ ਰਾਤ ਉਸਨੇ ਆਪਣੇ ਪਿਤਾ ਨਾਲ ਫੋਨ ਤੇ ਗੱਲ ਕੀਤੀ। ਪਿਤਾ ਨੇ ਹੌਸਲਾ ਦਿੱਤਾ, ਪੁੱਤ, ਤੂੰ ਹੌਸਲਾ ਰੱਖ, ਸੱਚਾਈ ਕਦੇ ਹਾਰਦੀ ਨਹੀਂ, ਅਸੀਂ ਤੇਰੇ ਨਾਲ ਹਾਂ। ਮਾਂ ਨੇ ਅੱਖਾਂ ਪੂੰਝਦਿਆਂ ਕਿਹਾ, ਮੇਰੇ ਬੱਚੇ, ਡਰਨਾ ਨਹੀਂ। ਜੇ ਤੂੰ ਇੱਥੇ ਹਾਰ ਗਿਆ ਤਾਂ ਹੋਰ ਬੱਚਿਆਂ ਦਾ ਹੌਸਲਾ ਟੁੱਟ ਜਾਵੇਗਾ। ਇਹ ਸ਼ਬਦ ਸੁਣ ਕੇ ਮਨਦੀਪ ਦੀਆਂ ਰਗਾਂ ਵਿੱਚ ਨਵਾਂ ਖੂਨ ਦੌੜਿਆ। ਮਨਦੀਪ ਨੇ ਇੱਕ ਇਮੀਗ੍ਰੇਸ਼ਨ ਵਕੀਲ ਨਾਲ ਸੰਪਰਕ ਕੀਤਾ। ਵਕੀਲ ਨੇ ਕਾਗਜ਼ ਵੇਖ ਕੇ ਕਿਹਾ, ਤੇਰੇ ਕੇਸ ਵਿੱਚ ਸੱਚਾਈ ਤਾਂ ਹੈ, ਪਰ ਲੜਾਈ ਲੰਬੀ ਤੇ ਮਹਿੰਗੀ ਹੋਵੇਗੀ। ਕੀ ਤੂੰ ਤਿਆਰ ਹੈ? ਮਨਦੀਪ ਨੇ ਬਿਨਾਂ ਸੋਚੇ ਕਿਹਾ, ਹਾਂ, ਮੈਂ ਤਿਆਰ ਹਾਂ। ਮੇਰੇ ਪਿੱਛੇ ਮੇਰੇ ਮਾਪਿਆਂ ਦੇ ਸੁਪਨੇ ਨੇ, ਮੇਰੇ ਭਵਿੱਖ ਦੀਆਂ ਉਮੀਦਾਂ ਨੇ। ਮੈਂ ਪਿੱਛੇ ਨਹੀਂ ਹਟ ਸਕਦਾ। ਹੁਣ ਮਨਦੀਪ ਦੀ ਲੜਾਈ ਸ਼ੁਰੂ ਹੋ ਚੁੱਕੀ ਸੀ। ਇੱਕ ਪਾਸੇ ਕਾਨੂੰਨ ਦਾ ਡਰ, ਦੂਜੇ ਪਾਸੇ ਸੱਚ ਦੀ ਤਾਕਤ। ਉਹ ਜਾਣਦਾ ਸੀ ਕਿ ਇਹ ਜੰਗ ਉਸ ਦੇ ਲਈ ਹੀ ਨਹੀਂ, ਬਲਕਿ ਹਜ਼ਾਰਾਂ ਹੋਰ ਵਿਦਿਆਰਥੀਆਂ ਲਈ ਵੀ ਹੈ। ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਇਸ ਲੜਾਈ ਦੇ ਦੌਰਾਨ ਇੱਕ ਅਜਿਹਾ ਰਾਜ਼ ਸਾਹਮਣੇ ਆਉਣ ਵਾਲਾ ਹੈ ਜੋ ਸਿਰਫ ਉਸ ਦੀ ਨਹੀਂ, ਸਿਸਟਮ ਦੀਆਂ ਜੜ੍ਹਾਂ ਹਿਲਾ ਦੇਵੇਗਾ। ਮਨਦੀਪ ਦੀ ਲੜਾਈ ਹੁਣ ਗਲੀਆਂ ਤੋਂ ਅਦਾਲਤਾਂ ਤੱਕ ਪਹੁੰਚ ਚੁੱਕੀ ਸੀ। ਇੱਕ ਪਾਸਿਓਂ ਆਪਣੇ ਵਕੀਲ ਨਾਲ ਕਾਗਜ਼ੀ ਕਾਰਵਾਈ ਕਰਦਾ, ਦੂਜੇ ਪਾਸੇ ਹੋਰ ਵਿਦਿਆਰਥੀਆਂ ਨਾਲ ਪ੍ਰੋਟੈਸਟ ਕਰਦਾ। ਹਰ ਦਿਨ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਅੱਜ ਕੋਈ ਚੰਗੀ ਖਬਰ ਮਿਲੇਗੀ, ਪਰ ਹਰ ਵਾਰ ਨਿਰਾਸ਼ਾ ਹੀ ਹੱਥ ਆਉਂਦੀ। ਇੱਕ ਰਾਤ ਉਹ ਆਪਣੇ ਦੋਸਤਾਂ ਨਾਲ ਬੈਠਾ ਸੀ। ਇੱਕ ਦੋਸਤ ਨੇ ਕਿਹਾ, ਯਾਰ, ਮੇਰਾ ਵੀ ਐਡਮਿਸ਼ਨ ਲੈਟਰ ਉਸੇ ਏਜੰਟ ਬਲਜੀਤ ਨੇ ਬਣਾਇਆ ਸੀ, ਹੁਣ ਮੇਰਾ ਵੀ ਨੋਟਿਸ ਆ ਗਿਆ ਹੈ। ਦੂਜੇ ਨੇ ਕਿਹਾ, ਮੇਰੇ ਜਾਣ ਪਛਾਣ ਦੇ ਵੀ ਤਿੰਨ ਮੁੰਡੇ ਫਸ ਗਏ ਨੇ, ਸਭ ਕੋਲ ਉਹੀ ਬਲਜੀਤ ਦਾ ਰਸਤਾ ਸੀ।
ਮਨਦੀਪ ਦੇ ਦਿਮਾਗ ਵਿੱਚ ਇੱਕ ਬਿਜਲੀ ਵੱਜੀ। ਇਹ ਕੋਈ ਇਕੱਲੇ ਬਲਜੀਤ ਦਾ ਕੰਮ ਨਹੀਂ ਹੋ ਸਕਦਾ, ਪਿੱਛੇ ਜ਼ਰੂਰ ਕੋਈ ਵੱਡਾ ਗਿਰੋਹ ਹੈ। ਉਸਨੇ ਸੋਚਿਆ ਕਿ ਜੇ ਸੱਚਾਈ ਦਾ ਪਤਾ ਲਗਾਉਣਾ ਹੈ ਤਾਂ ਪਿੰਡ ਵਿੱਚ ਵਾਪਸ ਜਾ ਕੇ ਖੋਜ ਕਰਨੀ ਪਵੇਗੀ। ਪਰ ਵੀਜ਼ਾ ਖਤਮ ਹੋਣ ਕਰਕੇ ਉਹ ਕੈਨੇਡਾ ਤੋਂ ਬਾਹਰ ਨਹੀਂ ਜਾ ਸਕਦਾ ਸੀ। ਇਸ ਲਈ ਉਸਨੇ ਆਪਣੇ ਦੋਸਤ ਰਵਨੀਤ, ਜੋ ਪੰਜਾਬ ਵਿੱਚ ਹੀ ਸੀ, ਨੂੰ ਸਾਰੀ ਗੱਲ ਦੱਸੀ। ਰਵਨੀਤ ਨੇ ਪਿੰਡ ਵਿੱਚ ਬਲਜੀਤ ਦੇ ਦਫ਼ਤਰ ਦਾ ਪਤਾ ਕੀਤਾ। ਉੱਥੇ ਕੋਈ ਬੋਰਡ ਨਹੀਂ ਸੀ, ਨਾ ਹੀ ਕੋਈ ਨਾਮ, ਸਿਰਫ ਇੱਕ ਪੁਰਾਣੀ ਇਮਾਰਤ ਜਿੱਥੇ ਲੋਕ ਆਉਂਦੇ ਜਾਂਦੇ ਰਹਿੰਦੇ ਸਨ। ਉਸਨੇ ਚੁੱਪ-ਚੁੱਪ ਨਜ਼ਰ ਰੱਖੀ ਅਤੇ ਵੇਖਿਆ ਕਿ ਬਲਜੀਤ ਹਫ਼ਤੇ ਵਿੱਚ ਇੱਕ ਵਾਰ ਕਿਸੇ ਵੱਡੀ ਗੱਡੀ ਵਿੱਚ ਬੈਠ ਕੇ ਕਿਸੇ ਅਮੀਰ ਇਲਾਕੇ ਵੱਲ ਜਾਂਦਾ ਹੈ। ਰਵਨੀਤ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਬਲਜੀਤ ਦਾ ਸੰਬੰਧ ਇੱਕ ਰਾਜਨੀਤਿਕ ਨੇਤਾ ਨਾਲ ਹੈ ਜੋ ਆਪਣੇ ਪਦ ਦਾ ਗਲਤ ਫਾਇਦਾ ਚੁੱਕਦਾ ਸੀ। ਇਹ ਸਿਰਫ ਇੱਕ ਏਜੰਟ ਦਾ ਨਹੀਂ, ਬਲਕਿ ਇੱਕ ਸੰਗਠਿਤ ਮਾਫੀਆ ਨੈਟਵਰਕ ਦਾ ਖੇਡ ਸੀ। ਇਸ ਗਿਰੋਹ ਵਿੱਚ ਏਜੰਟ, ਕੁਝ ਬਿਜ਼ਨਸਮੈਨ ਅਤੇ ਇੱਥੋਂ ਤੱਕ ਕਿ ਕੁਝ ਸਰਕਾਰੀ ਅਧਿਕਾਰੀ ਵੀ ਸ਼ਾਮਿਲ ਸਨ। ਉਹ ਵਿਦਿਆਰਥੀਆਂ ਤੋਂ ਲੱਖਾਂ ਰੁਪਏ ਵਸੂਲ ਕਰਦੇ, ਫਰਜ਼ੀ ਐਡਮਿਸ਼ਨ ਲੈਟਰ ਬਣਾਉਂਦੇ ਅਤੇ ਫਿਰ ਵਿਦੇਸ਼ ਭੇਜ ਕੇ ਉਹਨਾਂ ਨੂੰ ਮੁਸੀਬਤ ਵਿੱਚ ਛੱਡ ਦਿੰਦੇ। ਮਨਦੀਪ ਇਹ ਖਬਰ ਸੁਣ ਕੇ ਸਹਿਮ ਗਿਆ।
ਮੈਂ ਤਾਂ ਸੋਚਦਾ ਸੀ ਕਿ ਮੈਂ ਇਕੱਲਾ ਫਸਿਆ ਹਾਂ, ਪਰ ਇਹ ਤਾਂ ਸੈਂਕੜਿਆਂ ਨੌਜਵਾਨਾਂ ਦੇ ਸੁਪਨੇ ਬਰਬਾਦ ਕਰਨ ਵਾਲਾ ਖੇਡ ਹੈ। ਮਨਦੀਪ ਨੇ ਇਹ ਸਾਰੀਆਂ ਜਾਣਕਾਰੀਆਂ ਆਪਣੇ ਵਕੀਲ ਨੂੰ ਦੱਸੀਆਂ। ਵਕੀਲ ਨੇ ਸਿਰ ਹਿਲਾਇਆ ਅਤੇ ਕਿਹਾ, ਇਸ ਨਾਲ ਕੇਸ ਮਜ਼ਬੂਤ ਹੋਵੇਗਾ, ਪਰ ਧਿਆਨ ਰੱਖੋ, ਇਹ ਖੇਡ ਵੱਡੀ ਹੈ। ਬਹੁਤ ਲੋਕ ਨਹੀਂ ਚਾਹੁੰਦੇ ਕਿ ਇਹ ਸੱਚ ਸਾਹਮਣੇ ਆਵੇ। ਫਿਰ ਇੱਕ ਹੋਰ ਚੌਂਕਾਉਣ ਵਾਲੀ ਗੱਲ ਸਾਹਮਣੇ ਆਈ। ਕੈਨੇਡਾ ਦੇ ਕੁਝ ਇਮੀਗ੍ਰੇਸ਼ਨ ਅਧਿਕਾਰੀ ਵੀ ਇਸ ਧੋਖਾਧੜੀ ਨਾਲ ਜਾਣੂ ਸਨ, ਪਰ ਉਹ ਏਜੰਟਾਂ ਨੂੰ ਛੱਡ ਕੇ ਵਿਦਿਆਰਥੀਆਂ ਨੂੰ ਹੀ ਸਜ਼ਾ ਦੇ ਰਹੇ ਸਨ ਤਾਂ ਜੋ ਆਪਣੇ ਸਿਸਟਮ ਨੂੰ ਸਾਫ਼ ਦਿਖਾ ਸਕਣ। ਮਨਦੀਪ ਦਾ ਦਿਮਾਗ ਘੁੰਮ ਗਿਆ। ਏਜੰਟਾਂ ਨੂੰ ਫੜਨ ਦੀ ਬਜਾਏ ਸਾਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ। ਇਸ ਸੱਚਾਈ ਨੇ ਮਨਦੀਪ ਨੂੰ ਗੁੱਸੇ ਨਾਲ ਭਰ ਦਿੱਤਾ। ਉਸਨੇ ਆਪਣੇ ਦੋਸਤਾਂ ਨੂੰ ਕਿਹਾ, ਜੇ ਅਸੀਂ ਚੁੱਪ ਰਹੇ ਤਾਂ ਕੱਲ੍ਹ ਹੋਰ ਵੀ ਨੌਜਵਾਨ ਬਰਬਾਦ ਹੋਣਗੇ, ਸਾਨੂੰ ਆਵਾਜ਼ ਉਠਾਉਣੀ ਹੀ ਪਏਗੀ। ਦੋਸਤ ਡਰ ਰਹੇ ਸਨ। ਇੱਕ ਨੇ ਕਿਹਾ, ਭਰਾ, ਇਹ ਬਹੁਤ ਵੱਡੇ ਲੋਕਾਂ ਦਾ ਖੇਡ ਹੈ, ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਸਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ। ਪਰ ਮਨਦੀਪ ਨੇ ਸਿਰ ਉੱਪਰ ਕਰਕੇ ਕਿਹਾ, ਜੇ ਡਰ ਕੇ ਬੈਠ ਗਿਆ ਤਾਂ ਮੇਰੇ ਮਾਪਿਆਂ ਦੀਆਂ ਕੁਰਬਾਨੀਆਂ ਦਾ ਕੀ, ਮੇਰੇ ਸੁਪਨੇ ਦਾ ਕੀ? ਮਨਦੀਪ ਨੇ ਇੱਕ ਪੰਜਾਬੀ ਚੈਨਲ ਦੇ ਰਿਪੋਰਟਰ ਨਾਲ ਗੱਲ ਕੀਤੀ। ਉਸ ਨੂੰ ਸਾਰੇ ਸਬੂਤ ਦਿਖਾਏ, ਬਲਜੀਤ ਦੀਆਂ ਰਸੀਦਾਂ, ਫਰਜ਼ੀ ਲੈਟਰਾਂ ਦੀਆਂ ਕਾਪੀਆਂ ਅਤੇ ਹੋਰ ਵਿਦਿਆਰਥੀਆਂ ਦੇ ਬਿਆਨ। ਜਦੋਂ ਇਹ ਖਬਰ ਚੈਨਲ ਤੇ ਚੱਲੀ ਤਾਂ ਪੰਜਾਬ ਤੇ ਕੈਨੇਡਾ ਦੋਵੇਂ ਥਾਵਾਂ ਤੇ ਹੰਗਾਮਾ ਮਚ ਗਿਆ। ਲੋਕ ਹੈਰਾਨ ਹੋ ਗਏ। ਸੋਸ਼ਲ ਮੀਡੀਆ ਤੇ ਲੋਕ ਲਿਖਣ ਲੱਗੇ, ਬੱਚੇ ਬੇਕਸੂਰ ਨੇ, ਸੱਚਮੁੱਚ ਦੋਸ਼ੀ ਤਾਂ ਇਹ ਮਾਫੀਆ। ਜਦੋਂ ਸੱਚ ਸਾਹਮਣੇ ਆਇਆ ਤਾਂ ਮਨਦੀਪ ਨੂੰ ਅਣਜਾਣ ਨੰਬਰਾਂ ਤੋਂ ਧਮਕੀ ਭਰੀਆਂ ਕਾਲਾਂ ਆਉਣ ਲੱਗੀਆਂ। ਜੇ ਆਪਣਾ ਮੂੰਹ ਬੰਦ ਨਾ ਕੀਤਾ ਤਾਂ ਤੇਰਾ ਅੰਜਾਮ ਮਾੜਾ ਹੋਵੇਗਾ। ਮਨਦੀਪ ਡਰਿਆ ਤਾਂ ਜ਼ਰੂਰ, ਪਰ ਟੁੱਟਿਆ ਨਹੀਂ। ਉਸਨੇ ਸੋਚਿਆ, ਹੁਣ ਤਾਂ ਮੇਰੇ ਕੋਲ ਦੋ ਚੋਣਾਂ ਹਨ, ਜਾਂ ਤਾਂ ਚੁੱਪ ਬੈਠ ਜਾਵਾਂ ਜਾਂ ਫਿਰ ਸੱਚ ਲਈ ਆਖਰੀ ਸਾਹ ਤੱਕ ਲੜਾਂ। ਮਨਦੀਪ ਨੇ ਆਪਣੇ ਦੋਸਤਾਂ ਨਾਲ ਇੱਕ ਗੁਪਤ ਮੀਟਿੰਗ ਬੁਲਾਈ। ਉਸਨੇ ਕਿਹਾ,
ਹੁਣ ਅਸੀਂ ਸਿਰਫ ਪ੍ਰੋਟੈਸਟ ਨਹੀਂ ਕਰਨੇ, ਅਸੀਂ ਸਬੂਤ ਇਕੱਠੇ ਕਰਕੇ ਅੰਤਰਰਾਸ਼ਟਰੀ ਪੱਧਰ ਤੇ ਇਹ ਖੇਡ ਬੇਨਕਾਬ ਕਰਾਂਗੇ। ਪਰ ਉਹ ਨਹੀਂ ਜਾਣਦਾ ਸੀ ਕਿ ਇਹ ਕਦਮ ਉਸ ਦੀ ਜ਼ਿੰਦਗੀ ਵਿੱਚ ਹੋਰ ਵੱਡੀ ਤੂਫਾਨੀ ਘਟਨਾ ਲੈ ਆਵੇਗਾ। ਅਗਲਾ ਪੜਾਅ ਉਸ ਨੂੰ ਸਿਰਫ ਡਿਪੋਰਟ ਨਹੀਂ, ਬਲਕਿ ਜਾਨ ਦੇ ਖਤਰੇ ਤੱਕ ਲੈ ਕੇ ਜਾਣ ਵਾਲਾ ਸੀ। ਮਨਦੀਪ ਦੀ ਜੰਗ ਹੁਣ ਸਿਰਫ ਆਪਣੀ ਨਹੀਂ ਰਹਿ ਚੁੱਕੀ ਸੀ, ਇਹ ਇੱਕ ਅੰਦੋਲਨ ਬਣ ਚੁੱਕੀ ਸੀ। ਹਰ ਪਾਸੇ ਉਸ ਦੇ ਇੰਟਰਵਿਊ, ਮੀਡੀਆ ਦੀਆਂ ਖਬਰਾਂ ਅਤੇ ਵਿਦਿਆਰਥੀਆਂ ਦੇ ਧਰਨੇ ਚੱਲ ਰਹੇ ਸਨ। ਪਰ ਸਿਸਟਮ ਇੰਨਾ ਸਖਤ ਸੀ ਕਿ ਉਸ ਦੇ ਹੌਸਲੇ ਦੇ ਬਾਵਜੂਦ ਡਿਪੋਰਟੇਸ਼ਨ ਨੋਟਿਸ ਵਾਪਸ ਨਾ ਲਿਆ ਗਿਆ। ਚਿੱਠੀ ਸਪਸ਼ਟ ਸੀ ਕਿ ਤੁਹਾਨੂੰ ਤੀਹ ਦਿਨਾਂ ਦੇ ਅੰਦਰ ਕੈਨੇਡਾ ਛੱਡਣਾ ਹੋਵੇਗਾ। ਮਨਦੀਪ ਦੀਆਂ ਅੱਖਾਂ 'ਚੋਂ ਉਹੀ ਚਮਕ ਹੁਣ ਮਿੱਟੀ ਵਾਂਗ ਸੁੱਕ ਗਈ ਸੀ। ਹਰ ਦਿਨ ਉਸ ਨੂੰ ਆਪਣੇ ਸੁਪਨਿਆਂ ਦੇ ਟੁੱਟਣ ਦੀਆਂ ਚਿਰੌਂਡੀਆਂ ਚੁੱਭਦੀਆਂ, ਪਰ ਉਸਨੇ ਇੱਕ ਫੈਸਲਾ ਕੀਤਾ, ਜੇ ਜਾਣਾ ਹੀ ਹੈ ਤਾਂ ਲੜ ਕੇ ਜਾਵਾਂਗਾ। ਉਸ ਦਿਨ ਏਅਰਪੋਰਟ ਲੋਕਾਂ ਨਾਲ ਭਰਿਆ ਹੋਇਆ ਸੀ। ਦੋਸਤ, ਕਮਿਊਨਿਟੀ ਦੇ ਲੋਕ ਅਤੇ ਉਹ ਪੰਜਾਬੀ ਮਾਵਾਂ ਪਿਓ ਜੋ ਆਪਣੇ ਬੱਚਿਆਂ ਨੂੰ ਲੈ ਕੇ ਡਰੇ ਹੋਏ ਸਨ, ਸਭ ਮਨਦੀਪ ਨੂੰ ਗਲੇ ਲਗਾ ਰਹੇ ਸਨ। ਇੱਕ ਦੋਸਤ ਨੇ ਰੋਂਦਿਆਂ ਕਿਹਾ, "ਭਰਾ, ਤੂੰ ਸਾਡੇ ਲਈ ਹੀਰੋ ਹੈ। ਤੂੰ ਹਾਰਿਆ ਨਹੀਂ, ਤੂੰ ਸੱਚ ਲਈ ਲੜਿਆ।" ਮਨਦੀਪ ਨੇ ਅੰਸੂ ਪੂੰਝ ਕੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ, "ਮੈਂ ਹਾਰਿਆ ਨਹੀਂ, ਮੈਂ ਸਿਰਫ ਮੈਦਾਨ ਬਦਲਿਆ ਹੈ। ਹੁਣ ਇਹ ਜੰਗ ਮੈਂ ਪੰਜਾਬ ਵਿੱਚ ਜਾ ਕੇ ਲੜਾਂਗਾ।" ਜਦੋਂ ਜਹਾਜ਼ ਨੇ ਉਡਾਨ ਭਰੀ ਤਾਂ ਉਸ ਦਾ ਦਿਲ ਭਾਰੀ ਸੀ। ਉਸਨੇ ਵਿੰਡੋ ਤੋਂ ਬਾਹਰ ਵੇਖਿਆ ਅਤੇ ਆਪਣੇ ਆਪ ਨਾਲ ਕਿਹਾ, "ਇਹ ਧਰਤੀ ਮੇਰੇ ਸੁਪਨੇ ਲੈ ਗਈ, ਪਰ ਮੇਰੇ ਹੌਸਲੇ ਨਹੀਂ।" ਪਿੰਡ ਵਾਪਸ ਆਉਂਦੇ ਹੀ ਮਨਦੀਪ ਨੂੰ ਦੇਖ ਕੇ ਲੋਕਾਂ ਦੀਆਂ ਅੱਖਾਂ ਭਰ ਗਈਆਂ। ਮਾਂ ਨੇ ਉਸ ਨੂੰ ਗਲੇ ਲਾ ਲਿਆ, "ਪੁੱਤ, ਤੂੰ ਖਾਲੀ ਹੱਥ ਨਹੀਂ ਆਇਆ, ਤੂੰ ਸੱਚਾਈ ਲੈ ਕੇ ਆਇਆ।" ਪਰ ਮਨਦੀਪ ਦਾ ਦਿਲ ਅਜੇ ਵੀ ਭਾਰੀ ਸੀ। ਉਹ ਜਾਣਦਾ ਸੀ ਕਿ ਉਸ ਦੇ ਸੁਪਨੇ ਡਿੱਗ ਗਏ ਹਨ, ਪਰ ਉਹ ਇਹ ਵੀ ਜਾਣਦਾ ਸੀ ਕਿ ਇਹ ਅੰਤ ਨਹੀਂ, ਇੱਕ ਨਵੀਂ ਸ਼ੁਰੂਆਤ ਹੈ। ਮਨਦੀਪ ਨੇ ਪੰਜਾਬ ਆ ਕੇ ਸਿੱਧਾ ਪੁਲਿਸ ਕੋਲ ਕੇਸ ਦਰਜ ਕਰਵਾਇਆ। ਇਹ ਬਲਜੀਤ ਹੀ ਨਹੀਂ, ਇਸ ਦੇ ਨਾਲ ਹੋਰ ਵੱਡੇ ਲੋਕ ਵੀ ਹਨ, ਮੈਂ ਸਾਰੇ ਸਬੂਤ ਦਿੰਦਾ ਹਾਂ। ਪਹਿਲਾਂ ਤਾਂ ਪੁਲਿਸ ਨੇ ਰੁਚੀ ਨਹੀਂ ਦਿਖਾਈ, ਪਰ ਜਦੋਂ ਮੀਡੀਆ ਨੇ ਇਹ ਮਾਮਲਾ ਚੁੱਕਿਆ ਅਤੇ ਵਿਦਿਆਰਥੀਆਂ ਨੇ ਸਾਥ ਦਿੱਤਾ ਤਾਂ ਦਬਾਅ ਵਧਿਆ। ਆਖਿਰਕਾਰ ਬਲਜੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਮਨਦੀਪ ਜਾਣਦਾ ਸੀ ਕਿ ਇਹ ਸਿਰਫ ਬਰਫ਼ ਦੇ ਪਹਾੜ ਦੀ ਚੋਟੀ ਹੈ, ਪਿੱਛੇ ਅਜੇ ਵੀ ਵੱਡਾ ਗਿਰੋਹ ਛੁਪਿਆ ਬੈਠਾ ਹੈ। ਡਿਪੋਰਟ ਹੋਣ ਦੇ ਬਾਅਦ ਵੀ ਮਨਦੀਪ ਨੇ ਹਾਰ ਨਹੀਂ ਮੰਨੀ। ਉਸਨੇ ਆਪਣੀ ਕਹਾਣੀ ਲੋਕਾਂ ਨਾਲ ਸਾਂਝੀ ਕਰਨੀ ਸ਼ੁਰੂ ਕੀਤੀ। ਉਹ ਪੰਜਾਬ ਦੇ ਕਾਲਜਾਂ, ਗੁਰਦੁਆਰਿਆਂ ਅਤੇ ਯੁਵਾ ਸਭਾਵਾਂ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਸਮਝਾਉਂਦਾ, ਏਜੰਟਾਂ ਤੇ ਅੰਨ੍ਹਾ ਭਰੋਸਾ ਨਾ ਕਰੋ, ਆਪਣੇ ਡਾਕੂਮੈਂਟ ਖੁਦ ਵੈਰੀਫਾਈ ਕਰੋ, ਸੁਪਨੇ ਦੇਖੋ ਪਰ ਸਾਵਧਾਨ ਰਹੋ। ਕਦੇ ਵੀ ਏਜੰਟਾਂ ਜਾਂ ਝੂਠੇ ਰਸਤੇ ਤੇ ਅੰਨ੍ਹਾ ਭਰੋਸਾ ਨਾ ਕਰੋ। ਆਪਣੀ ਮਿਹਨਤ, ਸੱਚਾਈ ਅਤੇ ਪਰਿਵਾਰ ਤੇ ਭਰੋਸਾ ਰੱਖੋ, ਕਿਉਂਕਿ ਅਸਲੀ ਜਿੱਤ ਪੈਸੇ ਵਿੱਚ ਨਹੀਂ, ਸੱਚਾਈ ਵਿੱਚ ਹੁੰਦੀ ਹੈ। ਇੱਕ ਇੰਟਰਵਿਊ ਵਿੱਚ ਉਸ ਨੂੰ ਪੁੱਛਿਆ ਗਿਆ, "ਮਨਦੀਪ, ਕੀ ਤੈਨੂੰ ਦੁੱਖ ਹੈ ਕਿ ਤੂੰ ਆਪਣਾ ਕੈਨੇਡਾ ਵਾਲਾ ਸੁਪਨਾ ਖੋ ਦਿੱਤਾ?" ਮਨਦੀਪ ਨੇ ਹੌਲੀ ਮੁਸਕਰਾਉਂਦਿਆਂ ਕਿਹਾ, ਸੁਪਨੇ ਟੁੱਟੇ ਹਨ, ਪਰ ਸੱਚਾਈ ਜਿੱਤੀ ਹੈ। ਜੇ ਮੇਰੀ ਕਹਾਣੀ ਸੁਣ ਕੇ ਇੱਕ ਵੀ ਨੌਜਵਾਨ ਬਚ ਗਿਆ, ਤਾਂ ਇਹ ਮੇਰੀ ਸਭ ਤੋਂ ਵੱਡੀ ਕਾਮਯਾਬੀ ਹੈ। ਰਾਤ ਨੂੰ ਜਦੋਂ ਮਨਦੀਪ ਆਪਣੇ ਛੱਤ ਉੱਪਰ ਬੈਠ ਕੇ ਤਾਰਿਆਂ ਨੂੰ ਤੱਕਦਾ ਸੀ, ਤਾਂ ਉਸ ਨੂੰ ਕੈਨੇਡਾ ਦੀਆਂ ਬਰਫੀਲੀਆਂ ਗਲੀਆਂ ਯਾਦ ਆਉਂਦੀਆਂ ਸਨ। ਉਹ ਹੌਲੀ ਆਵਾਜ਼ ਵਿੱਚ ਆਪਣੇ ਆਪ ਨਾਲ ਕਹਿੰਦਾ, ਰੱਬਾ, ਮੇਰੇ ਸੁਪਨੇ ਤੂੰ ਟੁੱਟਣ ਦਿੱਤੇ, ਪਰ ਮੇਰੀ ਹਿੰਮਤ ਨਹੀਂ ਟੁੱਟਣ ਦਿੱਤੀ। ਇਹੀ ਮੇਰਾ ਸਭ ਤੋਂ ਵੱਡਾ ਤੋਹਫ਼ਾ ਹੈ। ਜ਼ਿੰਦਗੀ ਵਿੱਚ ਸੁਪਨੇ ਦੇਖਣੇ ਚੰਗੀ ਗੱਲ ਹੈ, ਪਰ ਉਹਨਾਂ ਨੂੰ ਪੂਰਾ ਕਰਨ ਲਈ ਸਾਵਧਾਨ ਰਹਿਣਾ ਜ਼ਰੂਰੀ ਹੈ। ਕਦੇ ਵੀ ਏਜੰਟਾਂ ਜਾਂ ਝੂਠੇ ਰਸਤੇ ਤੇ ਅੰਨ੍ਹਾ ਭਰੋਸਾ ਨਾ ਕਰੋ। ਆਪਣੀ ਮਿਹਨਤ, ਸੱਚਾਈ ਅਤੇ ਪਰਿਵਾਰ ਤੇ ਭਰੋਸਾ ਰੱਖੋ, ਕਿਉਂਕਿ ਅਸਲੀ ਜਿੱਤ ਪੈਸੇ ਵਿੱਚ ਨਹੀਂ, ਸੱਚਾਈ ਵਿੱਚ ਹੁੰਦੀ ਹੈ।